ਪਟਿਆਲਾ ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਦੇ ਹੱਕ ਦੇ ਵਿੱਚ ਚੇਤਨ ਸਿੰਘ ਜੋੜਾ ਮਾਜਰਾ ਲੋਕ ਸੰਪਰਕ ਮੰਤਰੀ ਪੰਜਾਬ ਵੱਲੋਂ ਫਤਿਹ ਮਾਜਰੀ ਪਿੰਡ ਦੇ ਵਿੱਚ ਅੱਜ ਬੜਾ ਇਕੱਠ ਕੀਤਾ ਗਿਆ, ਜਿੱਥੇ ਕਿ ਸਾਰੀ ਪੰਚਾਇਤ, ਪਿੰਡ ਦੇ ਲੋਕ ਆਪ ਪਾਰਟੀ 'ਚ ਸ਼ਾਮਿਲ ਹੋਏ, ਜਿਹੜੇ ਪਹਿਲਾਂ ਕਾਂਗਰਸ ਦੇ ਵਿੱਚ ਸੀ, ਕੁਝ ਅਕਾਲੀ ਦਲ ਦੇ ਵਿੱਚ ਸੀ। ਜਿਹੜਾ ਆਪ ਪਾਰਟੀ ਕੀ ਸਰਕਾਰ ਕੇ 2 ਸਾਲ ਦੇ ਕੰਮਕਾਜ ਕੇ ਦੌਰਾਨ ਪਿੰਡ ਫਤਿਹ ਮਾਜਰੀ ਦਾ ਵਿਕਾਸ ਹੈ, ਉਸ ਦੇ ਕਰਕੇ ਹੀ ਆਪ ਪਾਰਟੀ ਕੀ ਸਰਪੰਚ ਔਰ ਪਿੰਡ ਵਾਸੀ ਆਪ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਹੈ। ਔਰ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਕਿਹਾ ਕਿ ਜੋ ਕੇਂਦਰ ਸਰਕਾਰ ਕਹਿ ਰਹੀ ਹੈ, ਨਰਿੰਦਰ ਮੋਦੀ ਕਹਿ ਰਹੇ ਹੈ, ਦੇਸ਼ ਦੇ ਪ੍ਰਧਾਨ ਮੰਤਰੀ, 400 ਪਾਰ, ਲੇਕਿਨ 400 ਪਾਰ ਨਹੀਂ ਹੋਣਾ। ਪੰਜਾਬ ਦੇ ਵਿੱਚ ਝਾੜੂ ਚੱਲ ਰਹੀ ਹੈ ਔਰ ਝਾੜੂ ਕੀ ਹਵਾ ਪੂਰੀ ਤੇਜ਼ੀ ਨਾਲ ਵਧ ਰਹੀ ਹੈ। ਪੰਜਾਬ ਦੇ ਵਿੱਚ 13 ਸੀਟਾਂ ਤੇ ਆਪ ਪਾਰਟੀ ਕੇ ਉਮੀਦਵਾਰ ਜੀਤ ਦਰਜ ਕਰਨਗੇ। ਹੁਣ ਤੇ 4 ਜੂਨ ਦੱਸੇਗੀ ਵੀ ਕਿੰਨੀ ਵੋਟ ਕਿਸ ਉਮੀਦਵਾਰ ਨੂੰ ਮਿਲਦੀ ਹੈ। ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇਖ ਰਹੇ ਹਾਂ ਇਸ ਨੂੰ?
ਮੈਂ ਸਭ ਤੋਂ ਪਹਿਲਾਂ ਫਤਿਹ ਮਾਜਰੀ ਪਿੰਡ ਦੇ ਸਰਪੰਚ ਸਾਹਿਬ, ਮੇਰੀ ਭੈਣ ਸੁਖਵਿੰਦਰ ਕੌਰ ਔਰ ਮੇਰਾ ਵੀਰ ਗੋਰਾ ਔਰ ਸਾਬਕਾ ਸਰਪੰਚ ਸਾਹਿਬ ਨਿਰਮਲ ਸਿੰਘ ਜੀ, ਉਹਨਾਂ ਨੇ ਪਾਰਟੀ ਜੁਆਇਨ ਕੀਤੀ ਆ। ਔਰ ਜਿਹੜਾ ਫਤਿਹਪੁਰ ਪਿੰਡ ਹੈ, ਫਤਿਹ ਮਾਜਰੀ ਪਿੰਡ ਹੈ ਜਿਹੜਾ, ਇਹ ਕਾਂਗਰਸ ਮੁਕਤ ਅੱਜ ਇਹਨਾਂ ਨੇ ਕੀਤਾ, ਕਿਉਂਕਿ ਇਹ ਸਾਰੇ ਕਾਂਗਰਸ ਨਾਲ ਸੰਬੰਧਿਤ ਸੀ ਔਰ ਕੁਝ ਮੇਰੇ ਭਰਾ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਸੀ, ਉਹਨਾਂ ਨੇ ਪਾਰਟੀ ਨੂੰ ਸਮਰਥਨ ਦਿੱਤਾ ਔਰ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜਾ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਹੈ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਇਹਨਾਂ ਨੂੰ ਮਾਨ ਸਤਿਕਾਰ ਵੀ ਮਿਲੂਗਾ ਔਰ ਵੱਧ ਤੋਂ ਵੱਧ ਕੰਮ ਨੇ ਜਿਹੜੇ ਪਿੰਡ ਦੇ, ਉਹ ਵੀ ਕਰਵਾਏ ਜਾਣਗੇ, ਕਿਉਂਕਿ ਹੁਣ ਅਸੀਂ ਰਲ ਮਿਲ ਕੇ ਸਾਰਿਆਂ ਨੇ ਪਿੰਡ ਦੇ ਜਿਹੜੇ ਵੀ ਹੋਣ ਵਾਲੇ ਕੰਮ ਨੇ, ਜਿਹੜੇ ਲੰਬੇ ਸਮੇਂ ਤੋਂ ਲਟਕੇ ਹੋਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਵਾਂਗੇ ਔਰ ਪਿੰਡ ਦੇ ਲੋਕ ਵੀ ਇਹ ਮਹਿਸੂਸ ਕਰਕੇ ਵਾਕਈ ਜੋ ਮੰਤਰੀ ਜੀ ਕਹਿ ਕੇ ਗਏ ਸੀ, ਜੋੜਾ ਮਾਜਰਾ ਕਹਿ ਕੇ ਗਿਆ ਸੀ, ਉਹ ਆਪਦੀ ਗੱਲ ਤੇ ਜਿਹੜੇ ਖਰੇ ਉਤਰੇ ਨੇ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਪਿੰਡਾਂ ਸ਼ਹਿਰਾਂ ਦਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਵਿਕਾਸ ਕਰੀਏ ਔਰ ਡਾਕਟਰ ਬਲਬੀਰ ਜੀ ਨੂੰ ਉਰੋਂ ਚੁਣ ਕੇ ਲੋਕ ਸਭਾ ਦੇ ਵਿੱਚ ਭੇਜੀਏ ਔਰ ਉਹਨਾਂ ਦੇ ਫੰਡ ਨੂੰ ਵੀ ਅਸੀਂ ਪਿੰਡਾਂ ਤੇ ਸ਼ਹਿਰਾਂ ਤੇ ਲਾ ਸਕੀਏ। ਘੱਟੋ ਘੱਟ 200-250 ਪਰਿਵਾਰਾਂ ਨੇ ਜਿਹੜਾ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ।
ਕਾਂਗਰਸ 'ਚ ਸੀ?
ਆ ਪਹਿਲਾਂ ਕਾਂਗਰਸ 'ਚ ਔਰ ਅਕਾਲੀ ਦਲ ਸੀਗੇ, ਉਹਨਾਂ ਨੇ ਪਾਰਟੀ ਜੁਆਇਨ ਕੀਤੀ ਹੈ ਔਰ ਪਾਰਟੀ ਨੂੰ ਇਹਦਾ ਬਹੁਤ ਵੱਡਾ, ਆਮ ਆਦਮੀ ਪਾਰਟੀ ਨੂੰ ਜਿਹੜਾ ਇਹਦਾ ਲਾਭ ਹੋਣਾ ਹੈ। ਦੇਖੋ, ਪਰਨੀਤ ਕੌਰ ਦੀ ਤਾਂ ਕੋਈ ਗੱਲਬਾਤ ਹੀ ਨਹੀਂ ਹੈ। ਉਹ ਤਾਂ 15 ਸਾਲ ਬਣ ਕੇ ਜਦੋਂ ਪਿੰਡਾਂ 'ਚ ਗਏ ਨਹੀਂ, ਲੋਕਾਂ 'ਚ ਗਏ ਨਹੀਂ, ਉਹਦਾ ਵੋਟਾਂ ਟਾਈਮ ਨਿਕਲਦੇ ਨੇ, ਉਹਨਾਂ ਦਾ ਪਤਾ ਲੱਗੀ ਨਾ ਹਵਾ ਖੜੀ ਹੈ ਕਿਉਂਕਿ ਏਸੀ 'ਚ ਰਹਿੰਦੇ ਨੇ। ਹਵਾ ਉਹਨਾਂ ਦੀ ਰੁਕੀ ਆ, ਉਹਨਾਂ ਦੀ ਹਵਾ ਤਾਂ ਬਿਲਕੁਲ ਬੰਦ ਹੋ ਗਈ। ਹੁਣ ਉਹ ਮਹਿਲਾਂ 'ਚ ਰਹਿਣ ਜੋਗੇ ਨੇ, ਮਹਿਲਾਂ 'ਚ ਹੀ ਰਹਿਣਗੇ, ਏਸੀਆਂ 'ਚ ਹੀ ਰਹਿਣਗੇ, ਬਸ ਬਾਹਰ ਨਿਕਲਣ ਦੀ ਲੋੜ ਨਹੀਂ, ਕਿਉਂਕਿ ਆ ਉਹਨਾਂ ਦੀ ਲਾਸਟ ਇਲੈਕਸ਼ਨ ਹੈ। ਇਸ ਤੋਂ ਬਾਅਦ 'ਚ ਉਹਨਾਂ ਨੇ ਇਲੈਕਸ਼ਨ ਵੀ ਨਹੀਂ ਲੜਨੀ ਹੈ। ਸੋ ਇਸ ਕਰਕੇ ਉਹਨਾਂ ਨੂੰ ਪਿੰਡਾਂ ਬਾਰੇ, ਲੋਕਾਂ ਬਾਰੇ ਕੀ ਤਕਲੀਫਾਂ ਨੇ, ਕੀ ਦੁੱਖ ਤਕਲੀਫਾਂ ਨੇ, ਉਹਨਾਂ ਬਾਰੇ ਬਿਲਕੁਲ ਨਹੀਂ ਪਤਾ। ਉਹਨਾਂ ਨੇ ਕਾਂਗਰਸ ਛੱਡ ਕੇ ਬੀਜੇਪੀ ਲੜ ਲਈ, ਬਸ ਹੁਣ ਲਾਸਟ ਉਹਦੀ ਇਲੈਕਸ਼ਨ ਹੈ, ਇਹ ਤੋਂ ਬਾਅਦ ਤਾਂ ਕੋਈ ਗੱਲਬਾਤ ਹੈ ਨਹੀਂ ਅੱਗੇ।
ਮੋਦੀ ਸਾਹਿਬ ਕਹਿ ਰਹੇ 400 ਪਾਰ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਸ਼ੁਰੂ ਸ਼ੁਰੂ ਚ ਕਹਿੰਦੇ 400 ਪਾਰ, ਪਰ ਹੁਣ ਜਿਹੜੇ ਹਾਲਾਤ ਨੇ ਪੰਜਾਬ ਚੋਂ ਕੋਈ ਤਾਂ ਜਿਹੜੀ ਹੈਗੀ ਸੀਟ ਨਹੀਂ ਆ ਰਹੀ, ਹਰਿਆਣੇ ਚੋਂ ਨਹੀਂ ਆ ਰਹੀ, ਜੰਮੂ ਚੋਂ ਨਹੀਂ ਆ ਰਹੀ, ਹਿਮਾਚਲ ਚੋਂ ਨਹੀਂ ਆ ਰਹੀ ਔਰ ਦਿੱਲੀ ਚੋਂ ਨਹੀਂ ਆ ਰਹੀ।
ਹਰਿਆਣਾ ਪੋਲਿੰਗ ਹੈ,
ਹਰਿਆਣਾ 'ਚ ਬਹੁਤ ਵੱਡੀ ਗਿਣਤੀ 'ਚ ਜਿਹੜਾ ਇੰਡੀਆ ਅਲਾਇੰਸ ਆ ਉਹਨੂੰ ਲੋਕ ਵੋਟਾਂ ਪਾ ਰਹੇ ਨੇ ਔਰ ਹਰਿਆਣੇ 'ਚੋਂ ਵੀ ਸਵੀਪ ਹੈ, ਪੰਜਾਬ 'ਚੋਂ ਵੀ ਸਵੀਪ ਹੈ, ਦਿੱਲੀ 'ਚੋਂ ਵੀ ਸਵੀਪ ਹੈ।
ਸਰ, ਗੱਲ ਇਹ ਆ ਵੀ ਹੁਣ ਅੱਜ ਤੁਸੀਂ ਦੇਖ ਹੀ ਰਹੇ ਹੋ ਪਿੰਡ ਫਤਿਹ ਮਾਜਰੀ ਦੇ ਵਿੱਚ ਜਿਵੇਂ ਝਾੜੂ ਚੱਲਿਆ, ਸਾਰੇ ਪਟਿਆਲੇ 'ਚ, ਪੰਜਾਬ 'ਚ, ਸਾਰੇ 'ਚ ਝਾੜੂ ਫਿਰਨ ਵਾਲਾ 1 ਤਰੀਕ ਨੂੰ ਬੱਲੇ ਬੱਲੇ ਪ੍ਰਮਾਤਮਾ ਨੇ ਕਰਾਤੀ। ਮਾਨ ਸਾਹਿਬ ਦਾ ਜਿਹੜਾ ਝੰਡਾ ਉਹ ਬੁਲੰਦ ਰਹੂਗਾ 13-0।
ਸਰਪੰਚ ਮੌਜੂਦਾ ਹਾਂ, ਕਿੰਨੇ ਬੰਦੇ ਤੁਹਾਡੇ ਨਾਲ ਸ਼ਾਮਿਲ ਹੋਏ ਅੱਜ ਆਪ ਪਾਰਟੀ 'ਚ?
ਸਾਰੀ 200-250 ਬੰਦਾ ਜੀ।
250।
ਹਾਂਜੀ।
ਉੱਪਰ ਹੀ ਆ ਜੀ, 200-250 ਬੰਦੇ ਤੋਂ ਉੱਪਰ ਹੈ ਜੀ। ਬਿਨਾਂ ਕਿਸੇ ਉਹ ਤੋਂ ਅਸੀਂ ਸ਼ਾਮਲ ਹੋਏ ਹਾਂ, ਮੰਗ ਤੋਂ ਕੋਈ ਸਾਡੀ ਉਹ ਨਹੀਂ ਹੈਗੀ। ਅਸੀਂ ਕੰਮਾਂ ਨੂੰ ਦੇਖਦੇ ਅਸੀਂ ਇਹਨਾਂ ਦੇ ਨਾਲ ਸ਼ਾਮਲ ਹੋਏ ਹਾਂ ਜੀ। ਸਾਨੂੰ ਕੋਈ 2 ਸਾਲ ਢਾਈ ਹੋ ਗਏ, ਸਾਨੂੰ ਕੋਈ ਸੈਕਟਰੀ ਨਹੀਂ ਬਦਲਿਆ ਗਿਆ, ਸਾਡਾ ਕੋਈ ਕੁਛ ਨਹੀਂ, ਸਾਡੇ ਪਿੰਡ ਦਾ ਕੰਮ ਹੋਇਆ। ਅਸੀਂ ਇਹ ਕੰਮਾਂ ਨੂੰ ਦੇਖਦੇ ਹੋਏ ਹਾਂ, ਨਹੀਂ ਤਾਂ ਮੇਰਾ ਰੋਜ਼ ਸੈਕਟਰੀ ਬਦਲਿਆ ਜਾਂਦਾ।
ਵਿਕਾਸ ਹੋਇਆ?
ਹਾਂਜੀ, ਸਾਡੇ ਪਿੰਡ ਦਾ ਵਿਕਾਸ ਹੋਇਆ।
ਡਾਕਟਰ ਬਲਬੀਰ ਦੀ ਹਵਾ।
ਮੈਂ 4-5 ਹਲਕਿਆਂ ਦੇ ਵਿੱਚ ਗਿਆ ਜੀ, ਘਨੌਰ, ਪਟਿਆਲਾ ਦਿਹਾਤੀ, ਪਟਿਆਲਾ ਸ਼ਹਿਰ ਚ, ਨਾਭੇ, ਸਮਾਣੇ, ਇਹ ਸਾਰੇ ਹਲਕਿਆਂ 'ਚ ਜਾ ਕੇ ਆਇਆ। ਮੈਂ ਇਸ ਗੱਲ ਤੋਂ ਹੈਰਾਨ ਆ ਵੀ ਜਿਵੇਂ 2 ਸਾਲ ਪਹਿਲਾਂ ਲੋਕਾਂ ਨੇ ਵੋਟਾਂ ਪਾਈਆਂ ਸੀ, ਉਸ ਤੋਂ ਵੀ ਵੱਧ ਕੇ ਲੋਕ ਜਿਹੜੀ ਵੋਟ ਹੈ ਹੁਣ ਦੇਣ ਜਾ ਰਹੇ ਨੇ। ਇੰਨਾ ਲੋਕਾਂ ਦੇ ਵਿੱਚ ਜੋਸ਼ ਹੈ, ਇੰਨਾ ਜੋਸ਼ ਸਰਕਾਰ ਪ੍ਰਤੀ ਕਦੇ ਮੈਂ ਦੇਖਿਆ ਨਹੀਂ। ਪਹਿਲਾਂ ਸਾਰੀਆਂ ਸਰਕਾਰਾਂ ਦੇ ਵਿੱਚ ਮੈਂ ਰਿਹਾ, ਪਰ ਮੈਂ ਇੰਨਾ ਜੋਸ਼ ਦੇਖਿਆ ਨਹੀਂ ਵੀ 2 ਸਾਲ 'ਚ ਲੋਕ ਸਰਕਾਰ ਤੋਂ ਇੰਨੇ ਖੁਸ਼, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਸਰਕਾਰ ਦੇ ਨਾਲ ਖੜੇ ਨੇ, ਬਹੁਤ ਵੱਡੀ ਗਿਣਤੀ 'ਚ। ਆਮ ਆਦਮੀ ਦੀ ਜਿਹੜੀ ਵਰਕਿੰਗ ਹੈ ਨਾ ਜੀ, ਇਹ ਗਰਾਊਂਡ ਤੋਂ ਲੈ ਕੇ ਉੱਪਰ ਤੱਕ ਜਿਹੜਾ ਸਿਸਟਮ ਨਾਲ ਹੈ ਕੰਮ ਆ। ਜਦੋਂ ਕਿਸੇ ਪਾਰਟੀ ਦਾ ਸਿਸਟਮ ਹਿੱਲ ਜੇ, ਉਹ ਪਾਰਟੀ ਹਿੱਲ ਜਾਂਦੀ ਹੈ ਤੇ ਇਹਨਾਂ ਦਾ ਪੂਰਾ ਸਿਸਟਮ ਨਾਲ ਸਾਰਾ ਕੰਮ ਚੱਲਦਾ।
ਅਕਾਲੀ ਦਲ ਦਾ ਸਿਸਟਮ ਹਿਲ ਗਿਆ ਥਾ?
ਬਿਲਕੁਲ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.